ਰਾਜਵਿੰਦਰ ਜੀ, ਅੱਜ ਮੋਗੇ 'ਚ ਪਹੁੰਚੇ ਹੋ, ਭਾਰੀ ਭਾਰੀ ਇਕੱਠ ਨੂੰ ਸੰਬੋਧਨ ਕੀਤਾ, ਚੋਣ ਪ੍ਰਚਾਰ 'ਚ ਭਾਰੀ ਸਮਰਥਨ ਮਿਲਿਆ, ਕੀ ਕਹਿਣਾ?
ਅੱਜ ਮੋਗਾ ਵਿਖੇ ਇਸ ਸਥਾਨ ਤੇ ਸ਼ਹਿਰ ਦੇ ਮੇਨ ਸ਼੍ਰੋਮਣੀ ਅਕਾਲੀ ਦਲ ਦੀ ਕਰੀਮ, ਸ਼ਹਿਰ ਦੇ ਮੇਨ ਆਗੂ ਉਹ ਸਾਰੇ ਇਕੱਤਰ ਹੋਏ। ਅਸੀਂ ਆਪਸ ਵਿੱਚ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੇ ਲਈ ਆਪਸ ਵਿੱਚ ਰਾਏ ਮਸ਼ਵਰਾ ਕੀਤਾ ਔਰ ਆਉਣ ਵਾਲੀ ਰਣਨੀਤੀ ਜਿਹੜੀ ਹੈ ਉਲੀਕੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਜੋ ਪੰਜਾਬ ਦੀ ਖੇਤਰੀ ਪਾਰਟੀ ਹੈ ਔਰ ਪੰਜਾਬ ਦੀ ਮਾਂ ਪਾਰਟੀ ਹੈ, ਉਸ ਨੂੰ ਅਸੀਂ ਬੁਲੰਦੀ ਤੇ ਲੈ ਕੇ ਜਾਣ ਦੇ ਲਈ ਸਾਰਿਆਂ ਨੇ ਇਸ ਗੱਲ ਦਾ ਪ੍ਰਣ ਕੀਤਾ ਕਿ ਦਿਨ ਰਾਤ ਇੱਕ ਕਰਾਂਗੇ, ਦਿਨ ਰਾਤ ਇੱਕ ਕਰਕੇ ਪੰਜਾਬ ਨੂੰ ਬਚਾਵਾਂਗੇ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰਾਂਗੇ।
ਰਾਜਵਿੰਦਰ ਜੀ, ਜਿਸ ਤਰੀਕੇ ਨਾਲ ਜੇ ਆਪਾਂ ਗੱਲ ਕਰੀਏ, ਦਸ ਸਾਲ ਪਹਿਲਾਂ ਦਸ ਸਾਲ ਪਹਿਲਾਂ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਅਕਾਲੀ ਦਲ ਦਾ ਹੀ ਸੀਗਾ ਨੁਮਾਇੰਦਾ, ਔਰ ਸਾਨੂੰ ਦਸ ਸਾਲਾਂ ਬਾਅਦ ਫਿਰ ਜਿਹੜੀ ਹੁਣ ਉਮੀਦ ਜਾਗੀ ਹੈਗੀ ਹੈ, ਤੇ ਕਿੱਦਾਂ ਦੀ ਲੋਕਾਂ ਦੀ ਮੰਗਾਂ ਆ ਗਈਆਂ ਨੇ ਜੇ ਤੁਸੀਂ ਜਿਸ ਤਰੀਕੇ ਨਾਲ ਵਿਚਰ ਰਹੇ ਹੋ ਲੋਕਾਂ ਦੇ ਵਿੱਚ?
ਲੋਕਾਂ ਦੀਆਂ ਮੰਗਾਂ ਦੇਖੋ, ਇੱਕ ਤਾਂ ਆਪਣਾ ਇਲਾਕਾ ਹੋਣ ਕਰਕੇ, ਇਸ ਇਲਾਕੇ ਦਾ ਮੈਂ ਜੰਪਲ ਹੋਣ ਕਰਕੇ ਇੱਥੋਂ ਦੀਆਂ ਜਿਹੜੀਆਂ ਜਿੰਨੀਆਂ ਵੀ ਦੁੱਖ ਤਕਲੀਫਾਂ ਨੇ ਉਹਨਾਂ ਤੋਂ ਮੈਂ ਭਲੀ ਭਾਂਤ ਜਾਣਦਾ। ਦੂਸਰਾ, ਪਰਿਵਾਰ ਦਾ ਪਿਛੋਕੜ ਇੱਕ ਰਾਜਨੀਤਿਕ ਹੋਣ ਕਰਕੇ ਮਾਨਯੋਗ ਪਿਤਾ ਸਰਦਾਰ ਸੀਤਲ ਸਿੰਘ ਜੀ ਨਾਲ ਬਹੁਤ ਦੇਰ ਕੰਮ ਕਰਨ ਦਾ ਮੌਕਾ ਮਿਲਿਆ। ਇਸੇ ਤਰ੍ਹਾਂ ਮਾਨਯੋਗ ਮੇਰੇ ਨਾਨਾ ਜੀ ਸਰਦਾਰ ਗੁਰਦੇਵ ਸਿੰਘ ਜੀ ਬਾਦਲ ਸਾਹਿਬ ਦੇ ਨਾਲ ਬਹੁਤ ਦੇਰ ਕੰਮ ਕਰਨ ਦਾ ਮੌਕਾ ਮਿਲਿਆ ਔਰ ਪਾਰਟੀ ਦੇ ਹਰ ਇੱਕ ਜੋ ਵੀ ਡਿਊਟੀ ਲਾਈ ਗਈ ਉਸ ਨੂੰ ਤਨਦੇਹੀ ਨਾਲ ਨਿਭਾਉਂਦੇ ਹੋਏ ਬਹੁਤ ਵਾਰ ਬਹੁਤ ਕੁਝ ਸਿੱਖੇ ਆ। ਤਾਂ ਜੋ ਫਰੀਦਕੋਟ ਦੀਆਂ ਜੋ ਵੀ ਮੰਗਾਂ ਨੇ, ਉਹ ਦਾਸ ਨੂੰ ਪਤਾ ਕਿ ਦੁੱਧ ਦੇ ਵਿੱਚੋਂ ਘਿਓ ਕਿਵੇਂ ਨਿਕਲਦਾ, ਤੇ ਉਹ ਕੱਢਣ ਦੇ ਲਈ ਅਸੀਂ ਤਿਆਰ ਹਾਂ। ਜੇ ਸਾਰੇ ਜਾਣੇ ਰਲ ਕੇ ਅਸੀਂ ਹੰਭਲਾ ਮਾਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ ਤਾਂ ਸਾਰਾ ਕੁਝ ਜਿਹੜਾ ਮੋਗੇ ਦੀਆਂ ਜੋ ਮੇਨ ਦਿੱਕਤਾਂ ਨੇ, ਭਾਵੇਂ ਇੱਥੇ ਫਿਰੌਤੀ ਜਿਹੜੇ ਆਏ ਦਿਨ ਚਿੱਟੇ ਦਿਨ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ, ਵਪਾਰੀ ਦੁਕਾਨਦਾਰਾਂ ਨੂੰ ਤੰਗ ਕੀਤਾ ਜਾਂਦਾ, ਇੱਕ ਸਹਿਮ ਦਾ ਮਾਹੌਲ ਹੈ, ਲੋਕ ਡਰਦੇ ਕਾਰੋਬਾਰਾਂ 'ਚ ਨਹੀਂ ਜਾਣਾ ਚਾਹੁੰਦੇ, ਲੋਕ ਡਰਦੇ ਆਪਣੇ ਬੱਚਿਆਂ ਨੂੰ ਬਾਹਰ ਨਹੀਂ ਕੱਢ ਰਹੇ ਕਿਉਂਕਿ ਆਏ ਦਿਨ ਫਿਰੌਤੀਆਂ ਮੰਗੀਆਂ ਜਾ ਰਹੀਆਂ, ਮੋਟੀਆਂ ਰਕਮਾਂ ਮੰਗੀਆਂ ਜਾ ਰਹੀਆਂ। ਇਸ ਦੇ ਵਿੱਚ ਮੈਂ ਸਾਫ਼ ਇਹ ਗੱਲ ਕਹਿਣਾ ਕਿ ਜੋ ਸਰਕਾਰਾਂ ਨੇ ਉਹ ਬਿਲਕੁਲ ਫੇਲ ਹੋ ਚੁੱਕੀਆਂ, ਕਿਉਂਕਿ ਉਹ delhi ਤੋਂ ਚੱਲਣ ਵਾਲੀਆਂ ਸਰਕਾਰਾਂ ਨੇ। ਜੇ ਅਸੀਂ ਪੰਜਾਬ ਦੇ ਵਿੱਚ ਖੌਫ ਨੂੰ ਖਤਮ ਕਰਨਾ ਹੈ, ਪੰਜਾਬ ਦੇ ਵਿੱਚ ਅਸੀਂ ਵਪਾਰੀਆਂ ਨੇ ਸਾਰੇ ਵਰਗਾਂ ਨੇ ਤਰੱਕੀ ਕਰਨੀ ਹੈ, ਬੇਖੌਫ ਹੋ ਕੇ ਆਪਣੇ ਕਾਰੋਬਾਰ ਕਰਨੇ ਹੈ, ਸ਼ਾਂਤੀ ਨਾਲ ਅਸੀਂ ਆਪਦੇ ਬੱਚੇ ਪਾਲਣੇ ਹੈ, ਤਾਂ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੋ।
ਰਾਜਵਿੰਦਰ ਜੀ, ਹਲਕਾ ਤੁਹਾਡਾ ਧਰਮਕੋਟ ਵਿਧਾਨ ਸਭਾ ਪੈਂਦਾ ਹੈਗਾ ਔਰ ਧਰਮਕੋਟ ਵਿਧਾਨ ਸਭਾ ਦੇ ਪਿੰਡ ਜਿਹੜੇ ਹੈਗੇ ਨੇ ਉਹ ਗੋਦ ਲਿੱਤੇ ਗਏ ਸੀਗੇ, ਪਰ ਗੋਦ ਲਿੱਤੇ ਹੀ ਰਹਿ ਗਏ, ਥੱਲੇ ਖੇਡਣ ਨਹੀਂ ਦਿੱਤਾ ਗਿਆ ਉਹਨਾਂ ਨੂੰ।
ਦੇਖੋ, ਇਹ ਗੱਲ ਤੋਂ ਸਾਰੇ ਆਪਾਂ ਵਾਕਿਫ ਹਾਂ ਕਿ ਦੂਸਰੀਆਂ ਪਾਰਟੀਆਂ ਦੇ, ਭਾਵੇਂ ਉਹ ਆਮ ਆਦਮੀ ਪਾਰਟੀ ਭਾਵੇਂ congress ਸਰਕਾਰ ਦੇ ਜਿਹੜੇ ਨੁਮਾਇੰਦੇ ਚੁਣ ਕੇ ਲੋਕ ਸਭਾ 'ਚ ਭੇਜੇ, ਉਹਨਾਂ ਨੇ ਪੰਜ ਸਾਲ ਸੌਂ ਕੇ ਕੱਢੇ। ਉਹਨਾਂ ਨੇ ਪੰਜਾਬ ਦੇ ਲੋਕਾਂ ਦੀਆਂ, ਫਰੀਦਕੋਟ ਲੋਕਾਂ ਦੇ, ਫਰੀਦਕੋਟ ਹਲਕੇ ਦੇ ਲੋਕਾਂ ਦੀਆਂ ਕੋਈ ਮੰਗਾਂ, ਕੋਈ ਦਿੱਕਤਾਂ ਉੱਥੇ ਨਹੀਂ ਉਭਾਰੀਆਂ। ਪਰ ਜੇ ਤੁਸੀਂ ਦਾਸ ਨੂੰ ਮੌਕਾ ਦਿੰਦੇ ਹੋ, ਮੈਂ ਵਿਸ਼ਵਾਸ ਦਿਵਾਉਣਾ, ਮੋਗਾ ਸ਼ਹਿਰ ਦੇ ਵਿੱਚ ਮੇਰੀ ਰਿਹਾਇਸ਼ ਹੈ, ਕਿ ਤੁਹਾਡੀ ਕੋਈ ਵੀ ਜਿਹੜੀ ਇਹੋ ਜਿਹੀ ਮੰਗ ਹੈ ਜਿਸ ਨੂੰ ਉੱਥੇ ਜਿਹੜੀ ਆਵਾਜ਼ ਗੂੰਜਣੀ ਚਾਹੀਦੀ ਹੈ ਲੋਕ ਸਭਾ ਵਿੱਚ, ਉਹ ਗੂੰਜ ਕੇ ਰਹੇਗੀ ਜੇ ਤੁਸੀਂ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਹੋ।
ਰਾਜਵਿੰਦਰ ਜੀ, ਇੱਕ ਪਾਸੇ ਤੁਸੀਂ ਪੜ੍ਹੇ ਲਿਖੇ ਹੋ, ਦੂਜੇ ਪਾਸੇ ਕਲਾਕਾਰ ਉਤਾਰੇ ਜਾ ਰਹੇ ਆ, ਕੋਈ ਦਿੱਲੀਓਂ ਲਿਆਂਦਾ ਜਾਂਦਾ ਹੈ। ਕੀ ਲੱਗਦਾ ਤੁਹਾਨੂੰ ਇਹ ਲੋਕਾਂ ਦਾ ਰੁਝਾਨ ਕਿੱਧਰ ਨੂੰ ਹੋਏਗਾ?
ਦੇਖੋ, ਮੈਂ ਲੋਕਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਅਸੀਂ ਪਹਿਲਾਂ ਦੇਖ ਲਏ ਆ ਕਲਾਕਾਰ, ਕਲਾਕਾਰਾਂ ਦੀ ਪਰਫਾਰਮੈਂਸ ਦੇਖ ਲਈ ਹੈ। ਇਹ ਬਾਅਦ ਵਿੱਚ ਇਹਨਾਂ ਨੇ ਆਪੋ ਆਪਣੀਆਂ ਸ਼ੂਟਿੰਗਸ ਦੇ ਵਿੱਚ, ਆਪੋ ਆਪਣੇ ਬਾਹਰਲੇ ਕੰਮਾਂ 'ਚ ਬਿਜ਼ੀ ਹੋ ਜਾਣਾ। ਕੋਈ ਕੈਨੇਡਾ ਤੋਂ ਪੀ ਆਰ ਲੈ ਕੇ ਆਇਆ, ਕੋਈ ਕਿਵੇਂ ਆਇਆ, ਕੋਈ ਕਿਵੇਂ ਆਇਆ। ਵੀਰੋ, ਇਹ ਬਰਸਾਤੀ ਡੱਡੂ ਨੇ, ਇਹਨਾਂ ਨੇ ਆ ਕੇ ਤੁਹਾਡੇ ਤੋਂ ਵੋਟਾਂ ਲੈ ਜਾਣੀਆਂ, ਤੁਹਾਨੂੰ ਗੁੰਮਰਾਹ ਕਰ ਜਾਣਾ। ਆਪਾਂ ਹੁਣ ਬਚੀਏ, ਆਪਾਂ ਗੁੰਮਰਾਹ ਹੋਣ ਤੋਂ ਬਚੀਏ, ਸਹੀ ਫੈਸਲਾ ਲੈ ਲਈਏ, ਆਪਦੇ ਵਿਵੇਕ ਬੁੱਧੀ ਤੋਂ ਫੈਸਲਾ ਲੈ ਲਈਏ ਕਿ ਸਾਡੀ ਜਿਹੜੀ ਖੇਤਰੀ ਪਾਰਟੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਹੈ, ਉਹ ਹੀ ਸਾਡੇ ਹਿੱਤਾਂ ਦੀ ਰਾਖੀ ਕਰ ਸਕਦੀ ਹੈ। ਹਰ ਵਰਗ ਦੀ ਜਿਹੜੀ ਸੁਰੱਖਿਆ ਔਰ ਉਹਦੀ ਤਰੱਕੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਉਹ ਪੱਕੀ ਮੰਨੀ ਜਾਂਦੀ ਹੈ। ਬਾਕੀ ਸਾਰੀਆਂ ਜਿਹੜੀਆਂ ਪਾਰਟੀਆਂ ਉਹ ਟੋਟਲੀ ਫੇਲ ਹੋ ਚੁੱਕੀਆਂ।
ਅੱਜ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਸਮਰਥਨ ਮਿਲਿਆ?
ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਜੀ, ਲੋਕ ਤਿਆਰ ਹੋ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਫਤਵਾ ਦੇਣ ਦੇ ਲਈ। ਇਹ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਕਿ ਬੜਾ ਜ਼ਬਰਦਸਤ ਇੱਕ ਹੁੰਗਾਰਾ, ਬੜੀ ਜ਼ਬਰਦਸਤ ਹਨੇਰੀ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਆਏਗੀ, ਕਿਉਂਕਿ ਲੋਕ ਬਹੁਤ ਸਿਆਣੇ ਨੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।